ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਇੱਕ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸੱਸ ਨੂੰਹ ਨੂੰ ਪੇਕੇ ਜਾਂਦਿਆਂ ਦੇਖ ਬੋਲੀ, ਹੁਣ ਤਾਂ ਇਸ ਦਾ ਰੋਜ਼ ਦਾ ਹੀ ਤਮਾਸ਼ਾ ਬਣ ਗਿਆ ਹੈ। ਅੱਜ ਪੇਕਿਆਂ ਦੇ ਇਹ ਪ੍ਰੋਗਰਾਮ ਹੈ ਤੇ ਅੱਜ ਉਹ ਪ੍ਰੋਗਰਾਮ ਹੈ। ਉੱਤੋਂ ਧੀ ਵੀ ਇਹੋ ਜਿਹੀ ਆ, ਸਿੱਧਾ ਮੂੰਹ ਚੱਕ ਕੇ ਪੇਕਿਆਂ ਨੂੰ ਤੁਰ ਪੈਂਦੀ ਆ। ਇੱਕ ਵਾਰ ਵੀ ਅੱਗੋਂ ਜਵਾਬ ਨਹੀਂ ਦਿੰਦੀ ਕਿ ਭਾਈ ਮੇਰੇ ਕੋਲ ਨਹੀਂ ਆਇਆ ਜਾਣਾ। ਰਿਸ਼ਪਾਲ ਕੌਰ ਲਗਾਤਾਰ ਬੁੜਬੁੜ ਕਰੀ ਜਾ ਰਹੀ ਸੀ। ਭਲਾ ਇੰਨਾ ਵੀ ਕਿੰਨਾ ਕੁ ਮੋਹ, ਇੱਕ ਵਾਰ ਧੀ ਨੂੰ ਵਿਆਹ ਤਾ ਤਾਂ ਸਮਝੋ ਸਹੁਰਿਆਂ ਦੀ ਹੋ ਗਈ। ਇਸ ਲਈ ਉਸਨੂੰ ਜ਼ਿਆਦਾ ਪੇਕਿਆਂ ਦੇ ਬੁਲਾਉਣਾ ਚੰਗਾ ਨਹੀਂ ਹੁੰਦਾ, ਪਰ ਫਿਰ ਵੀ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਉੱਥੇ ਬੁਲਾ ਲੈਂਦੇ ਨੇ। ਕਦੀ ਚਾਚੀ ਦੇ ਮੁੰਡੇ ਦਾ ਵਿਆਹ, ਕਦੀ ਮਾਸੀ ਕੇ ਘਰੇ ਪ੍ਰੋਗਰਾਮ, ਕਦੀ ਭੂਆ ਘਰੇ ਜਾਣਾ, ਕਦੀ ਨਾਨਕਿਆਂ ਦੇ। ਜਸਪਾਲ ਕੌਰ ਦੀਆਂ ਗੱਲਾਂ ਸੁਣ ਕੇ ਉਸ ਦੀ ਨਨਾਣ ਮਨਜੋਤ ਕੌਰ ਵੀ ਆਪਣੀ ਮਾਂ ਦੀ ਹਾਂ ਵਿੱਚ ਹਾਂ ਮਿਲਾ ਰਹੀ ਸੀ। ਖੁਦ ਇਸ ਟਾਈਮ ਉਹ ਪੇਕਿਆਂ ਦੇ ਘਰ ਆਈ ਹੋਈ ਸੀ। ਭਲਾ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ ਕਿ ਸਹੁਰਾ ਪਰਿਵਾਰ ਪਹਿਲਾਂ ਹੈ ਜਾਂ ਪੇਕਾ ਪਰਿਵਾਰ। ਸਾਰਿਆਂ ਨੂੰ ਇਹ ਇਹ ਗੱਲ ਸਮਝਣੀ ਚਾਹੀਦੀ ਹੈ, ਨਾ ਕਿ ਖਾਓ ਪੀਓ ਤਾਂ ਇੱਥੋਂ ਤੇ ਬੀਨ ਵਜਾਓ ਪੇਕਿਆਂ ਦੀ। ਮੈਨੂੰ ਤਾਂ ਲੱਗਦਾ ਹੈ ਕਿ ਹੁਣ ਮਨਜੋਤ ਕਹਿਣ ਲੱਗੀ, ਭਾਬੀ ਇਸ ਘਰ ਦੀ ਨੂੰਹ ਬਣ ਚੁੱਕੀ ਹੈ, ਪੇਕਿਆਂ ਨੂੰ ਹੀ ਤੁਰੀ ਰਹਿੰਦੀ ਹੈ। ਭਲਾ ਚੰਗਾ ਲੱਗਦਾ ਹੈ ਕਿ ਨੂੰਹ ਦੇ ਹੁੰਦਿਆਂ ਘਰ ਦਾ ਸਾਰਾ ਕੰਮ ਸੱਸ ਕਰੇ। ਦਿਓਰ ਜੋਬਨ ਨੇ ਕਿਹਾ, ਵੇਖ ਮੰਮੀ, ਕਦੋਂ ਦੇ ਚਾਹ ਪਕੌੜੇ ਖਾਣ ਨੂੰ ਦਿਲ ਕਰ ਰਿਹਾ ਹੈ, ਭਾਬੀ ਹੋਵੇ ਤਾਂ ਬਣਾ ਦੇਵੇ, ਉਹਦੇ ਬਿਨਾਂ ਕੌਣ ਬਣਾਵੇ। ਮਨਜੋਤ ਕਹਿੰਦੀ, ਲੈ ਮੈਂ ਕੁਝ ਵੀ ਨਹੀਂ ਕਹਿ ਸਕਦੀ, ਸਹੁਰਿਆਂ 'ਤੇ ਵੀ ਆਪ ਹੀ ਬਣਾਉਣਾ ਪੈਂਦਾ ਹੈ, ਪੇਕੀਂ ਆ ਕੇ ਵੀ ਮੈਨੂੰ ਆਪ ਨੂੰ ਹੀ ਬਣਾਉਣਾ ਪੈਂਦਾ ਹੈ। ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ ਕਿ ਕਿਹੜਾ ਸਮਾਨ ਕਿੱਥੇ ਪਿਆ ਹੈ, ਕਿਸੇ ਹੋਰ ਦੇ ਘਰ ਨਹੀਂ ਪਤਾ ਲੱਗਦਾ। ਰਿਸ਼ਪਾਲ ਕੌਰ ਕਹਿੰਦੀ, ਕਿਉਂ ਤੂੰ ਮਾਂ ਦੇ ਹੁੰਦਿਆਂ ਕਿਉਂ ਚੀਜ਼ਾਂ ਨੂੰ ਤਰਸਣਾ ਏ, ਹੁਣੇ ਮੈਂ ਗਰਮਾ ਗਰਮ ਪਕੌੜੇ ਬਣਾ ਕੇ ਦਿੰਦੀ ਹਾਂ। ਇੰਨਾ ਕਹਿ ਕੇ ਰਿਸ਼ਪਾਲ ਕੌਰ ਰਸੋਈ ਵਿੱਚ ਚਲੀ ਗਈ, ਸਾਰਿਆਂ ਲਈ ਚਾਹ ਪਕੌੜੇ ਬਣਾਉਣ ਲੱਗੀ। ਮਨਜੋਤ ਤੇ ਜੋਬਨ ਬਾਹਰ ਬੈਠੇ ਪਕੌੜੇ ਖਾਣ ਲਈ ਇੰਤਜ਼ਾਰ ਕਰ ਰਹੇ ਸੀ। ਰਿਸ਼ਪਾਲ ਕੌਰ ਦੇ ਤਿੰਨ ਬੱਚੇ ਸੀ, ਰਣਜੀਤ, ਮਨਜੋਤ ਤੇ ਜੋਬਨ। ਰਣਜੀਤ ਵੱਡਾ ਬੇਟਾ ਸੀ। ਮਨਜੋਤ ਦਾ ਵਿਆਹ ਉਸ ਨਾਲੋਂ ਪਹਿਲਾਂ ਕੀਤਾ ਸੀ। ਰਿਸ਼ਪਾਲ ਕੌਰ ਨੇ ਆਪਣੀ ਧੀ ਮਨਜੋਤ ਦਾ ਵਿਆਹ ਇਸ ਗੱਲ ਤੇ ਨੂੰ ਧਿਆਨ ਵਿੱਚ ਰੱਖ ਕੇ ਆਪਣੇ ਪਿੰਡ ਦੇ ਨੇੜੇ ਹੀ ਕੀਤਾ ਸੀ ਕਿ ਧੀ ਛੇਤੀ ਛੇਤੀ ਪੇਕਿਆਂ ਦੇ ਆਉਂਦੀ ਜਾਂਦੀ ਰਹੇਗੀ, ਉਹਨਾਂ ਦੇ ਵੀ ਮਨ ਦੀ ਇੱਛਾ ਪੂਰੀ ਹੋ ਜਾਇਆ ਕਰੇਗੀ ਕਿ ਧੀ ਛੇਤੀ ਮਿਲ ਜੇ। ਮਨਜੀਤ ਦੇ ਸਹੁਰੇ ਨਾਲ ਲੱਗਦੇ ਪਿੰਡ ਹੀ ਸੀ, ਇਸ ਲਈ ਹਰ ਹਫ਼ਤੇ ਉਹ ਇੱਥੇ ਆ ਜਾਂਦੀ ਸੀ। ਰਣਜੀਤ ਦਾ ਵਿਆਹ ਪ੍ਰਭ ਨਾਲ ਕੀਤਾ। ਪ੍ਰਭ ਸਾਂਝੇ ਪਰਿਵਾਰ ਦੀ ਧੀ ਸੀ ਤੇ ਪੇਕੇ ਵੀ ਨੇੜੇ ਹੀ ਸੀ, ਇਸ ਲਈ ਪੇਕੇ ਵਾਲੇ ਹਰ ਛੋਟੇ-ਮੋਟੇ ਫੰਕਸ਼ਨ 'ਤੇ ਉਸਨੂੰ ਬੁਲਾ ਲੈਂਦੇ ਸੀ। ਪ੍ਰਭ ਇਹਨਾਂ ਛੇ ਮਹੀਨਿਆਂ ਵਿੱਚ ਕਦੀ ਵੀ ਉੱਥੇ ਰਹਿਣ ਲਈ ਨਹੀਂ ਗਈ ਸੀ। ਕਦੀ ਕਿਸੇ ਵੀ ਕੰਮ ਜਾਂ ਫਿਰ ਫੰਕਸ਼ਨ 'ਤੇ ਦੋ ਘੰਟੇ ਰੁਕ ਕੇ ਤੁਰੰਤ ਵਾਪਸ ਆ ਜਾਂਦੀ ਸੀ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਪਰ ਇਹ ਸੱਸ ਰਿਸ਼ਪਾਲ ਕੌਰ ਨੂੰ ਬਿਲਕੁਲ ਵੀ ਗੱਲ ਚੰਗੀ ਨਹੀਂ ਲੱਗਦੀ ਸੀ। ਪਹਿਲਾਂ ਪਹਿਲਾਂ ਤਾਂ ਉਹ ਚੁੱਪ ਰਹੀ, ਹੁਣ ਉਸ ਨੂੰ ਪ੍ਰਭ ਦਾ ਇਸ ਤਰ੍ਹਾਂ ਪੇਕਿਆਂ ਦੇ ਜਾਣਾ ਰੜਕਣ ਲੱਗਾ। ਉਹ ਆਏ ਦਿਨ ਪੇਕਿਆਂ ਨੂੰ ਚਲੀ ਜਾਂਦੀ ਹੈ। ਹੁਣ ਜਦੋਂ ਵੀ ਉਸਨੂੰ ਪੇਕਿਆਂ ਤੋਂ ਕੋਈ ਸੁੱਖ ਸੁਨੇਹਾ ਆਉਂਦਾ ਤਾਂ ਸੁਣ ਕੇ ਰਿਸ਼ਪਾਲ ਕੌਰ ਦਾ ਮੂੰਹ ਬਣ ਜਾਂਦਾ। ਉਸ ਨੂੰ ਜਾਣ ਦੀ ਇਜਾਜ਼ਤ ਬੜੀ ਮੁਸ਼ਕਲ ਨਾਲ ਦਿੰਦੀ, ਪਰ ਜਾਣ ਤੋਂ ਪਹਿਲਾਂ ਇਹ ਗੱਲ ਕਹਿਣਾ ਨਾ ਭੁੱਲਦੀ ਕਿ ਤੇਰੇ ਵਿਆਹ ਨੂੰ ਸਾਲ ਹੋ ਚੁੱਕਿਆ ਹੈ, ਹੁਣ ਤੱਕ ਪੇਕਿਆਂ ਦਾ ਮੋਹ ਘਟਾ ਲੈਣਾ ਚਾਹੀਦਾ ਹੈ ਜਾਂ ਫਿਰ ਸਾਰਾ ਸਾਰੀ ਉਮਰ ਇੱਦਾਂ ਹੀ ਤੁਰੀ ਫਿਰਦੀ ਰਹੇਂਗੀ। ਇੱਦਾਂ ਵਾਰ-ਵਾਰ ਪੇਕਿਆਂ ਦੇ ਜਾਣਾ ਕੋਈ ਚੰਗਾ ਲੱਗਦਾ? ਰਣਜੀਤ ਆਪਣੀ ਮਾਂ ਦੀ ਗੱਲ ਨੂੰ ਅਣਸੁਣੇ ਜਿਹੇ ਕਰਕੇ ਆਫਿਸ ਜਾਣ ਲੱਗਿਆ ਪ੍ਰਭ ਨੂੰ ਨਾਲ ਲੈ ਗਿਆ ਤੇ ਉਸਨੂੰ ਪੇਕੇ ਛੱਡ ਆਇਆ। ਰਿਸ਼ਪਾਲ ਕੌਰ ਵੀ ਚੁੱਪ ਹੋ ਗਈ, ਕਿਉਂਕਿ ਆਪਣੇ ਪੁੱਤਰ ਦੇ ਸਾਹਮਣੇ ਉਹ ਬੁਰੀ ਨਹੀਂ ਬਣਨਾ ਚਾਹੁੰਦੀ ਸੀ। ਪ੍ਰਭ ਵਿਚਾਰੀ ਦੋ ਤਿੰਨ ਘੰਟੇ ਲਗਾ ਕੇ ਵਾਪਸ ਆ ਜਾਂਦੀ। ਜੇਕਰ ਕਿਤੇ ਸ਼ਾਮ ਨੂੰ ਪੇਕਿਆਂ ਦੇ ਜਾਣਾ ਹੁੰਦਾ ਤਾਂ ਕਿਰਾਏ 'ਤੇ ਗੱਡੀ ਲੈ ਕੇ ਆਪ ਹੀ ਚਲੀ ਜਾਂਦੀ। ਰਣਜੀਤ ਵਾਪਸ ਆਉਂਦਾ ਉਸ ਨੂੰ ਲੈ ਆਉਂਦਾ ਸੀ। ਅਜੇ ਉਹ ਸਾਰੇ ਜਣੇ ਚਾਹ ਪਕੌੜੇ ਖਾ ਹੀ ਰਹੇ ਸੀ ਕਿ ਇੰਨੇ ਨੂੰ ਪ੍ਰਭ ਪੇਕਿਆਂ ਤੋਂ ਵਾਪਸ ਆ ਗਈ। ਉਸ ਦਾ ਛੋਟਾ ਭਰਾ ਉਸ ਨੂੰ ਛੱਡਣ ਲਈ ਆਇਆ ਸੀ। ਉਸ ਟਾਈਮ ਆਪਣੇ ਕਿਸੇ ਦੋਸਤ ਦੇ ਘਰ ਜਾ ਰਿਹਾ ਸੀ। ਪ੍ਰਭ ਦੇ ਸਹੁਰੇ ਵੀ ਰਾਹ ਵਿੱਚ ਹੀ ਸੀ, ਇਸ ਲਈ ਉਹ ਛੱਡਣ ਦੇ ਲਈ ਆ ਗਿਆ। ਉਸਨੇ ਅੰਦਰ ਆ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤਾਂ ਉਸ ਨੂੰ ਵੇਖ ਕੇ ਰਿਸ਼ਪਾਲ ਕੌਰ ਨੇ ਕਿਹਾ ਕਿ ਅੱਜ ਕੀ ਗੱਲ, ਕਿਵੇਂ ਭੈਣ ਨੂੰ ਛੱਡਣ ਆ ਗਿਆ ਹੈ? ਵੈਸੇ ਤਾਂ ਮੇਰੇ ਬੇਟੇ ਨੇ ਡਿਊਟੀ ਤੋਂ ਆਉਂਦਿਆਂ ਹੋਇਆਂ ਇਸ ਨੂੰ ਲੈ ਹੀ ਆਉਣਾ ਸੀ, ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹੜਾ ਤੂੰ ਇਹਨੂੰ ਛੱਡਣ ਆ ਗਿਆ? ਜੋਬਨ ਵੀ ਬੋਲਿਆ। ਇਸ ਲਈ ਮੈਂ ਕਹਿੰਦਾ ਹਾਂ ਕਿ ਮੈਂ ਵਿਆਹ ਕਿਤੇ ਦੂਰ ਹੀ ਕਰਵਾਊਂਗਾ। ਨੇੜੇ ਵਿਆਹ ਕਰਵਾਉਣ ਦੇ ਫਾਇਦੇ ਘੱਟ ਅਤੇ ਨੁਕਸਾਨ ਵੱਧ ਹੁੰਦੇ ਨੇ। ਜਦੋਂ ਕਿਸੇ ਦਾ ਜੀਅ ਕਰਦਾ, ਮੂੰਹ ਚੁੱਕ ਕੇ ਆ ਜਾਂਦਾ ਹੈ ਪੇਕਿਆਂ ਦਾ। ਜੇਕਰ ਕਿਸੇ ਦਾ ਢੁੱਡ ਵੀ ਢਿੱਡ ਵੀ ਦੁਖਦਾ ਹੋਵੇ ਤਾਂ ਸਾਨੂੰ ਸਾਰਿਆਂ ਨੂੰ ਛੱਡ ਕੇ ਨੂੰਹ ਉੱਧਰ ਤੁਰ ਜਾਇਆ ਕਰੇਗੀ ਅਤੇ ਆਪਾਂ ਨੂੰ ਕੰਮ ਕਰਨਾ ਪਿਆ ਕਰੇਗਾ। ਇਹ ਗੱਲ ਸੁਣ ਕੇ ਪ੍ਰਭ ਨੂੰ ਬਹੁਤ ਗੁੱਸਾ ਆਇਆ ਅਤੇ ਉਸ ਦੀ ਮਨ ਨਨਾਣ ਮਨਜੋਤ ਕਹਿੰਦੀ, ਛੱਡੋ, ਫਾਲਤੂ ਦੀਆਂ ਗੱਲਾਂ ਲੈ ਕੇ ਬੈਠ ਗਏ, ਇਹ ਕਿਸ ਹਰ ਕਿਸੇ ਨੂੰ ਹਜ਼ਮ ਨਹੀਂ ਹੁੰਦੀਆਂ। ਭਰਾ ਭਾਬੀ ਦਾ ਭਰਾ ਇੰਨੇ ਦਿਨਾਂ ਬਾਅਦ ਆਇਆ ਹੈ, ਕੋਈ ਚਾਹ ਪਾਣੀ ਤਾਂ ਪੁੱਛ ਲਓ। ਉਹ ਕਹਿੰਦਾ, ਨਹੀਂ, ਮੈਂ ਜਾ ਰਿਹਾ ਹਾਂ, ਬਸ ਇਸ ਨੂੰ ਛੱਡਣ ਹੀ ਆਇਆ ਸੀ। ਇੰਨਾ ਕਹਿ ਕੇ ਭਰਾ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਉੱਥੋਂ ਬਾਹਰ ਆ ਗਿਆ। ਪਿੱਛੇ ਪਿੱਛੇ ਪ੍ਰਭ ਵੀ ਆ ਗਈ। ਉਸ ਨੂੰ ਦੇਖ ਕੇ ਪ੍ਰਭ ਦੇ ਭਰਾ ਨੇ ਕਿਹਾ, ਦੀਦੀ, ਤੇਰੇ ਸਹੁਰਿਆਂ ਵਿੱਚ ਜੇਕਰ ਕੋਈ ਤੈਨੂੰ ਪਰੇਸ਼ਾਨੀ ਹੈ ਤਾਂ ਮੈਂ ਮੰਮੀ ਡੈਡੀ ਨੂੰ ਇੱਥੇ ਭੇਜਾਂ, ਉਹ ਕਹਿੰਦੀ, ਨਹੀਂ, ਪਹਿਲਾਂ ਮੈਂ ਖੁਦ ਸਭ ਕੁਝ ਇੱਥੇ ਠੀਕ ਕਰਨ ਦੀ ਕੋਸ਼ਿਸ਼ ਕਰਾਂਗੀ। ਜੇ ਕਿਤੇ ਮੇਰੀ ਕੋਈ ਗੱਲ ਨਾ ਬਣੀ ਫਿਰ ਮੈਂ ਉਹਨਾਂ ਨੂੰ ਬੁਲਾਵਾਂਗੀ, ਐਵੇਂ ਬੇਵਜ੍ਹਾ ਫਿਕਰ ਕਰਨਗੇ, ਤੂੰ ਉਹਨਾਂ ਕੋਲ ਗੱਲ ਨਾ ਕਰੀਂ। ਇੰਨਾ ਕਹਿ ਕੇ ਉਹਨੇ ਭਰਾ ਨੂੰ ਭੇਜ ਦਿੱਤਾ ਤੇ ਅੰਦਰ ਆ ਗਈ। ਉਹ ਅੰਦਰ ਆ ਹੀ ਰਹੀ ਸੀ ਕਿ ਮਨਜੋਤ ਆਪਣੀ ਮਾਂ ਨੂੰ ਕਹਿ ਰਹੀ ਸੀ, ਮੰਮੀ ਜੀ, ਅੱਜ ਤਾਂ ਤੁਸੀਂ ਚੰਗਾ ਸਬਕ ਸਿਖਾਇਆ। ਇੰਨਾ ਕਹਿ ਕੇ ਉਹ ਜ਼ੋਰ ਨਾਲ ਹੱਸਣ ਲੱਗ ਪਈ। ਉਸ ਦੇ ਨਾਲ ਨਾਲ ਰਿਸ਼ਪਾਲ ਕੌਰ ਤੇ ਜੋਬਨ ਵੀ ਹੱਸਣ ਲੱਗ ਪਏ। ਇੰਨਾ ਸੁਣ ਕੇ ਪ੍ਰਭ ਨੂੰ ਸੱਤੀਂ ਕੱਪੜੀਂ ਅੱਗ ਲੱਗ ਗਈ। ਰਿਸ਼ਪਾਲ ਕੌਰ ਕਹਿੰਦੀ, ਜੇਕਰ ਇਹਦਾ ਇੱਦਾਂ ਹੀ ਚੱਲਦਾ ਰਿਹਾ ਤਾਂ ਅੱਗੇ ਤੋਂ ਮੈਂ ਇਹਦੇ ਮਾਂ ਪਿਓ ਨੂੰ ਵੀ ਬੁਲਾ ਲੂੰਗੀ, ਜਿਹੜਾ ਮੈਂ ਕਿਹੜਾ ਇਹਨਾਂ ਤੋਂ ਡਰਦੀ ਹਾਂ। ਰਿਸ਼ਪਾਲ ਕੌਰ ਪ੍ਰਭ ਨੂੰ ਸੁਣਾ ਕੇ ਬੋਲ ਰਹੀ ਸੀ ਕਿ ਅੱਜ ਕੱਲ੍ਹ ਦੀਆਂ ਨੂੰਹਾਂ ਨੂੰ ਇਹ ਗੱਲ ਕਿਉਂ ਨਹੀਂ ਸਮਝ ਆਉਂਦੀ ਕਿ ਵਿਆਹ ਤੋਂ ਬਾਅਦ ਪੇਕਿਆਂ ਦਾ ਮੋਹ ਛੱਡ ਦੇਣਾ ਚਾਹੀਦਾ ਹੈ। ਫਿਰ ਆਪਣੇ ਆਪ ਨੂੰ ਸ਼ਾਂਤ ਕਰਕੇ ਤੇ ਠੰਡੇ ਸੁਭਾਅ ਨਾਲ ਆਪਣੀ ਮਨਜੋਤ ਦੀਦੀ ਨੂੰ ਪ੍ਰਭ ਕਹਿਣ ਲੱਗੀ, ਦੀਦੀ, ਤੁਹਾਨੂੰ ਸੁਣਾਈ ਨਹੀਂ ਦਿੱਤਾ? ਧੀਆਂ ਨੂੰ ਵਿਆਹ ਤੋਂ ਬਾਅਦ ਪੇਕਿਆਂ ਦਾ ਮੋਹ ਛੱਡ ਦੇਣਾ ਚਾਹੀਦਾ ਹੈ, ਇਹ ਤੁਹਾਡੀ ਮਾਂ ਖੁਦ ਕਹਿ ਰਹੀ ਹੋ। ਫਿਰ ਵੀ ਤੁਸੀਂ ਇੱਥੇ ਬੇਸ਼ਰਮਾਂ ਦੀ ਤਰ੍ਹਾਂ ਬੈਠੇ ਪਕੌੜੇ ਖਾ ਰਹੇ ਹੋ। ਲੱਗਦਾ ਤੁਹਾਨੂੰ ਵੀ ਮੇਰੀ ਤਰ੍ਹਾਂ ਕੁਝ ਸਮਝ ਨਹੀਂ ਆਉਂਦਾ। ਇੰਨੀ ਗੱਲ ਸੁਣ ਕੇ ਸਾਰੇ ਜਾਣੇ ਸ਼ਾਂਤ ਹੋ ਕੇ ਸਦਮੇ 'ਚ ਆ ਗਏ। ਰਿਸ਼ਪਾਲ ਖੜ੍ਹੀ ਹੋ ਕੇ ਗੁੱਸੇ 'ਚ ਬੋਲੀ, ਮੇਰੀ ਧੀ ਨੂੰ ਕਿਉਂ ਨਿਸ਼ਾਨਾ ਬਣਾ ਰਹੀ ਹੈ? ਮੈਂ ਅਕਲ ਤੇਰੇ ਵਿੱਚ ਨਹੀਂ ਤੇ ਨਿਸ਼ਾਨਾ ਮੇਰੀ ਧੀ ਨੂੰ ਬਣਾ ਰਹੀ ਆਂ। ਧੀਆਂ ਭੈਣਾਂ ਤਾਂ ਪੇਕਿਆਂ ਦੇ ਆਉਂਦੀਆਂ ਜਾਂਦੀਆਂ ਹੀ ਚੰਗੀਆਂ ਲੱਗਦੀਆਂ ਨੇ। ਪ੍ਰਭ ਨੇ ਅੱਗੋਂ ਪਲਟ ਕੇ ਜਵਾਬ ਦਿੱਤਾ, ਅੱਛਾ, ਜੇਕਰ ਤੁਹਾਡੀ ਧੀ ਪੇਕਿਆਂ ਦੇ ਆਉਂਦੀ ਜਾਂਦੀ ਚੰਗੀ ਲੱਗਦੀ ਹੈ ਤਾਂ ਮੈਂ ਵੀ ਕਿਸੇ ਦੀ ਧੀ ਜਾਂ ਭੈਣ ਹਾਂ, ਪੇਕਿਆਂ ਦੇ ਜਾਂਦੀ ਹਾਂ ਤਾਂ ਤੁਹਾਨੂੰ ਕਿਉਂ ਨਹੀਂ ਚੰਗੀ ਲੱਗਦੀ? ਮੇਰਾ ਤਾਂ ਸਾਂਝਾ ਪਰਿਵਾਰ ਹੈ, ਇਸ ਲਈ ਕੋਈ ਨਾ ਕੋਈ ਸਾਡੇ ਘਰ ਵਿੱਚ ਪ੍ਰੋਗਰਾਮ ਆਉਂਦਾ ਜਾਂਦਾ ਹੀ ਰਹਿੰਦਾ ਹੈ। ਪਰ ਦੀਦੀ ਤਾਂ ਇਕੱਲੇ ਪਰਿਵਾਰ ਦੀ ਧੀ ਹੈ, ਇਹ ਹਫ਼ਤੇ ਦਸ ਦਿਨਾਂ ਬਾਅਦ ਇੱਥੇ ਆ ਜਾਂਦੀ ਹੈ। ਅਚਾਨਕ ਮਨਜੋਤ ਆਪਣੀ ਭਾਬੀ ਦੇ ਹਾਵ ਭਾਵ ਦੇਖ ਕੇ ਕਹਿਣ ਲੱਗੀ, ਭਾਬੀ, ਕਿੰਨੀਆਂ ਬੇਸ਼ਰਮਾਂ ਦੀਆਂ ਤਰ੍ਹਾਂ ਗੱਲਾਂ ਕਰ ਰਹੀ। ਤਾਂ ਪ੍ਰਭ ਕਹਿਣ ਲੱਗੀ, ਦੀਦੀ, ਤੁਹਾਡੇ ਸਹੁਰੇ ਵੀ ਇੱਦਾਂ ਹੀ ਸੋਚਦੇ ਹੋਣੇ ਆ ਜਿਵੇਂ ਤੁਸੀਂ ਮੇਰੇ ਬਾਰੇ ਸੋਚਦੇ ਹੋ। ਜਦੋਂ ਵੀ ਮੈਂ ਪੇਕਿਆਂ ਨੂੰ ਜਾਂਦੀ ਹਾਂ ਤਾਂ ਮੰਮੀ ਹਮੇਸ਼ਾ ਸੁਣਾਉਂਦੀ ਹੀ ਰਹਿੰਦੀ ਹੈ। ਪ੍ਰਭ ਦਾ ਜਵਾਬ ਸੁਣ ਕੇ ਸਾਰੇ ਚੁੱਪ ਕਰ ਗਏ। ਅੱਗੇ ਕਦੇ ਵੀ ਉਸ ਨੇ ਪਲਟ ਕੇ ਜਵਾਬ ਨਹੀਂ ਦਿੱਤਾ ਸੀ। ਅੱਜ ਤੁਸੀਂ ਮੇਰੇ ਭਰਾ ਨੂੰ ਵੀ ਨਹੀਂ ਬਖਸ਼ਿਆ, ਹੁਣ ਤੁਸੀਂ ਮੇਰੇ ਮਾਂ-ਬਾਪ ਨੂੰ ਬੁਲਾਉਣ ਦੀਆਂ ਗੱਲਾਂ ਕਰਦੇ ਹੋ। ਬੁਲਾਓ ਜੀ, ਸਦਕੇ ਬੁਲਾਓ। ਜਿਸ ਦਿਨ ਤੁਸੀਂ ਮੇਰੇ ਮਾਂ-ਬਾਪ ਨੂੰ ਬੁਲਾਓਗੇ, ਉਸ ਦਿਨ ਮੈਂ ਦੀਦੀ ਦੇ ਸੱਸ ਸਹੁਰੇ ਨੂੰ ਵੀ ਇੱਥੇ ਬੁਲਾਵਾਂਗੀ। ਜੋ ਵੀ ਗੱਲ ਕਰਨੀ ਹੋਈ ਉਹਨਾਂ ਦੇ ਸਾਹਮਣੇ ਕਰਿਓ, ਉਹਨਾਂ ਨੂੰ ਵੀ ਪਤਾ ਲੱਗੇ ਕਿ ਉਹਨਾਂ ਦੀ ਨੂੰਹ ਨੂੰ ਪੇਕਿਆਂ ਦੇ ਜਾਣਾ ਚਾਹੀਦਾ ਜਾਂ ਨਹੀਂ। ਇੰਨਾ ਕਹਿ ਕੇ ਪ੍ਰਭ ਆਪਣੇ ਕਮਰੇ ਵਿੱਚ ਚਲੀ ਗਈ। ਰਾਤ ਨੂੰ ਜਦੋਂ ਰਣਜੀਤ ਘਰ ਆਇਆ ਤਾਂ ਸਾਰਿਆਂ ਨੇ ਪ੍ਰਭ ਦੇ ਖਿਲਾਫ ਉਸ ਨੂੰ ਬਹੁਤ ਕੁਝ ਕਿਹਾ, ਪਰ ਉਸ ਨੂੰ ਪਤਾ ਸੀ ਕਿ ਸਾਰਿਆਂ ਨੂੰ ਪ੍ਰਭ ਦਾ ਇਸ ਤਰ੍ਹਾਂ ਪੇਕਿਆਂ ਦੇ ਜਾਣਾ ਵਧੀਆ ਨਹੀਂ ਲੱਗਦਾ। ਇਸ ਕਰਕੇ ਉਸ ਨੇ ਪਹਿਲਾਂ ਹੀ ਪ੍ਰਭ ਦਾ ਪੱਖ ਸੁਣਿਆ। ਫਿਰ ਉਸਨੇ ਸਾਫ਼-ਸਾਫ਼ ਕਹਿ ਦਿੱਤਾ, ਮੰਮੀ, ਜੇਕਰ ਤੁਸੀਂ ਖੁਦ ਆਪ ਹੀ ਉਸ ਨੂੰ ਤੜਫਾਓਗੇ ਜਾਂ ਫਿਰ ਉਹ ਤੁਹਾਨੂੰ ਤੁਹਾਡੀਆਂ ਗੱਲਾਂ ਦਾ ਜਵਾਬ ਦੇਵੇਗੀ। ਜਦ ਆਪਣੀ ਧੀ ਪੇਕਿਆਂ ਦੇ ਆਉਂਦੀ ਚੰਗੀ ਲੱਗਦੀ ਹੈ, ਫਿਰ ਨੂੰਹ ਪੇਕਿਆਂ ਦੇ ਜਾਂਦੀ ਕਿਉਂ ਨਹੀਂ ਚੰਗੀ ਲੱਗਦੀ? ਰਣਜੀਤ ਦੀ ਇਹ ਗੱਲ ਨੇ ਸਭ ਗੱਲਾਂ ਖਤਮ ਕਰ ਦਿੱਤੀਆਂ। ਅੱਜ ਘਰ ਵਿੱਚ ਸਾਰਿਆਂ ਨੂੰ ਬੜਾ ਗੁੱਸਾ ਚੜ੍ਹਿਆ। ਪ੍ਰਭ ਨਾਲ ਸਾਰੇ ਘੱਟ ਹੀ ਗੱਲਬਾਤ ਕਰਨ ਲੱਗੇ। ਇੰਨਾ ਕਹਿ ਕੇ ਹੁਣ ਗੱਲ ਮੁੱਕ ਗਈ ਕਿ ਜਦੋਂ ਰਣਜੀਤ ਪ੍ਰਭ ਦੇ ਨਾਲ ਹੈ ਤਾਂ ਉਸ ਨੂੰ ਕੋਈ ਫਿਕਰ ਨਹੀਂ। ਉਸ ਦਿਨ ਤੋਂ ਬਾਅਦ ਕਿਸੇ ਦੀ ਕੋਈ ਹਿੰਮਤ ਨਹੀਂ ਪਈ ਪ੍ਰਭ ਨੂੰ ਪੇਕੇ ਜਾਣ ਤੋਂ ਰੋਕਣ ਦੀ। ਪ੍ਰਭ ਰਣਜੀਤ ਦਾ ਧੰਨਵਾਦ ਕਰਦੀ ਨਾ ਥੱਕਦੀ, ਕਹਿੰਦੀ, ਜੇਕਰ ਹਮਸਫ਼ਰ ਤੁਹਾਡੇ ਵਰਗਾ ਹੋਵੇ, ਆਪਣੀ ਘਰਵਾਲੀ ਦੇ ਨਾਲ ਸਾਥ ਦੇਣ ਵਾਲਾ, ਤਾਂ ਦੁਨੀਆ ਦੀ ਕੋਈ ਵੀ ਤਾਕਤ ਔਰਤ ਨੂੰ ਹਰਾ ਨਹੀਂ ਸਕਦੀ। ਹਾਂਜੀ, ਕਿਸ ਤਰ੍ਹਾਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ ਪੇਕਿਆਂ ਦਾ ਮੋਹ? ਜੇਕਰ ਕਹਾਣੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।